ਮਿੱਤਰੋ, ਸਾਰਿਆਂ ਨਾਲੋਂ ਪਹਿਲਾਂ ਤਾਂ ਘੋੜੇ ਵਣੀ ਨਿਗਾਹ ਮਾਰੋ ਤੁਸੀਂ, ਤੇ ਬਹੁਤ ਵਧੀਆ ਘੋੜਾ ਮਿੱਤਰੋ, ਚੰਗੇ ਘੋੜੇ ਦਾ ਬੱਚਾ ਹੈਗਾ ਤੇ ਬਾਕੀ ਹਾਈਟ ਵੀ ਚੰਗੀ ਆ, ਕੱਟ ਕੁਆਲਿਟੀ ਬੋਡੀ ਬਣਤਰ ਵੀ ਬਹੁਤ ਸੋਹਣਾ ਤੇ ਕੰਨ ਕਨੌਤੀ ਦਾ ਵੀ ਸ਼ੌਕੀਨ ਹੈ। ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਵੀਡੀਓ 'ਚ। ਤੇ ਆਪਣੇ ਵੀਰ ਭਰਾ ਆ ਘੋੜੇ ਨੂੰ ਸੇਲ ਕਰ ਰਹੇ ਆ ਤੇ ਘੋੜੇ ਦਾ ਨਾਮ ਆ ਮਿੱਤਰੋ ਅਲਫਤਿਹ, ਖਲੀਫੇ ਘੋੜੇ ਦਾ ਬੱਚਾ ਹੈਗਾ ਤੇ ਮਾਂ ਇਹਦੀ ਪਾਇਲ ਵਾਲੇ ਘੋੜੇ ਦੀ ਬੱਚੀ ਆ ਤੇ ਚਾਲੀ ਮਹੀਨੇ ਉਮਰ ਹੈ ਮਿੱਤਰੋ, ਚਾਲੀ ਮਹੀਨੇ ਉਮਰ ਹੈ, ਚੁਰੰਜਾ ਇੰਚ ਹਾਈਟ ਹੈ ਫੱਟੀ ਵਾਲੀ। ਦੁਬਾਰੇ ਦੱਸ ਦਿੰਦਾ, ਚਾਲੀ ਮਹੀਨੇ ਉਮਰ ਹੈਗੀ ਤੇ ਚੁਰੰਜਾ ਇੰਚ ਹਾਈਟ ਹੈ ਫੱਟੀ ਵਾਲੀ ਤੇ ਤਰਨ ਤਾਰਨ ਏਰੀਆ ਬਾਈ ਹੋਰਿਆਂ ਦਾ ਤੇ ਰੇਟ ਬਾਕੀ ਮਿੱਤਰੋ ਮੌਕੇ ਤੇ ਹੋ ਜਾਊਗਾ। ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ, ਰੇਟ ਫੋਨ ਤੇ ਆ। ਤੇ ਡਿਟੇਲ ਦੁਬਾਰੇ ਦੱਸ ਦਿੰਦਾ ਮੈਂ, ਖਲੀਫੇ ਘੋੜੇ ਦਾ ਬੱਚਾ ਹੈਗਾ, ਚਾਲੀ ਮਹੀਨੇ ਉਮਰ ਹੈ ਤੇ ਚੁਰੰਜਾ ਇੰਚ ਹਾਈਟ ਹੈ ਫੱਟੀ ਵਾਲੀ, ਤਰਨ ਤਾਰਨ ਏਰੀਆ ਬਾਈ ਹੋਰਿਆਂ ਦਾ ਤੇ ਨੰਬਰ ਸਕਰੀਨ ਤੇ ਹੈ ਜੀ, ਕਰ ਲਓ ਸੰਪਰਕ। ਬਹੁਤ ਵਧੀਆ ਘੋੜਾ ਮਿੱਤਰੋ, ਖਰੀਦ ਲਓ।